ਘਟੀਆ ਸੋਚ ਲੈ ਕੇ ਬੈਠੇ ਆ ਕੁਝ ਲੋਕ, ਤੇ ਇਹਨਾਂ ਲੋਕਾਂ ਨੂੰ ਜ਼ਰੂਰ ਕੋਈ ਨਾ ਕੋਈ ਨੱਥ ਪੈਣੀ ਚਾਹੀਦੀ ਹੈ ਜੋ ਭੇਦਭਾਵ ਰੱਖਦੇ ਆ, ਊਚ ਨੀਚ ਸਮਝਦੇ ਇੱਕ ਦੂਜੇ 'ਚ। ਤੇ ਮੈਂ ਉਹਨਾਂ ਨੂੰ ਸਲੂਟ ਕਰਦਾ ਕਿ ਉਹਨਾਂ ਨੇ ਬੜੀ ਠੋਕ ਕੇ ਗੱਲ ਕੀਤੀ, ਚੜ੍ਹਦੀ ਕਲਾ ਵਾਲੀ ਗੱਲ ਕੀਤੀ। ਤੇ ਦੂਜੀ ਗੱਲ ਮੈਂ ਆਪਣੇ ਸਿੱਖ ਭੈਣ ਭਰਾਵਾਂ ਨੂੰ ਕਹਿਣਾ ਚਾਹੁੰਦਾ, ਰੰਗਰੇਟੇ ਵੀਰਾਂ ਨੂੰ ਵੀ ਤੇ ਦੂਜਿਆਂ ਨੂੰ ਵੀ, ਕਿ ਤੁਸੀਂ 2% ਹੋ, ਛੋਟੀ ਜਿਹੀ ਤੁਹਾਡੀ ਕੌਮ ਆ ਤੇ ਤੁਹਾਡੇ 'ਚ ਇੰਨਾ ਕਲੇਸ਼ ਇਹ ਕਿਵੇਂ ਖੜ੍ਹਾ ਹੋ ਗਿਆ? ਤੁਹਾਡੇ ਤਾਂ ਇੰਨਾ ਇਹ ਚੀਜ਼ ਹੋਣੀ ਨਹੀਂ ਚਾਹੀਦੀ। ਤੁਹਾਡੇ ਚਾਰ ਚਾਰ ਗੁਰਦੁਆਰੇ ਆ, ਰਵਿਦਾਸੀਆਂ ਦਾ ਇੱਕ, ਜੱਟਾਂ ਦਾ ਵੱਖਰਾ, ਦੂਜਿਆਂ ਦਾ ਵੱਖਰਾ। ਇਹ ਚੀਜ਼ ਤੁਹਾਡੇ ਵਿੱਚ ਕਿਵੇਂ ਵਾੜੀ ਜਾ ਰਹੀ ਹੈ ਇਹ? ਤੇ ਕੁਝ ਬੰਦੇ ਜਿਹੜੇ ਗੁਰਦੁਆਰਾ ਪ੍ਰਬੰਧਾਂ ਦੇ ਵਿੱਚ ਬੈਠੇ ਆ, ਉਹ ਵੀ ਇਦਾਂ ਦੀ ਘਟੀਆ ਸੋਚ ਕੁਝ ਰੱਖਦੇ ਆ। ਕਈ ਜਗ੍ਹਾ ਗੁਰੂ ਮਹਾਰਾਜ ਦੇ ਸਰੂਪ ਨਹੀਂ ਦਿੰਦੇ, ਕਿ ਰੰਗਰੇਟੇ ਸਿੱਖਾਂ ਨੂੰ ਕਈ ਜਗ੍ਹਾ ਸਰੂਪ ਨਹੀਂ ਦਿੱਤੇ ਜਾ ਰਹੇ। ਇਹ ਗੱਲ ਬੜਾ ਸੀਨਾ ਪਾੜਦਾ ਕਹਿਣ ਲੱਗਿਆ, ਪਰ ਜੋ ਕੁਝ ਹੋ ਰਿਹਾ ਉਹ ਕਹਿਣਾ ਚਾਹੀਦਾ, ਕਿਉਂਕਿ ਉਹ ਚੀਜ਼ ਕਵਾਂਗੇ ਤੇ ਉਹ ਚੀਜ਼ ਤੇ ਕੰਟਰੋਲ ਹੋਊਗਾ ਤੇ ਲੋਕ ਸਮਝਣਗੇ। ਤੇ ਇਹਨਾਂ ਘਟੀਆ ਬੰਦਿਆਂ ਦੀ ਕਰਕੇ ਲੋਕ ਕਨਵਰਟ ਹੋ ਕੇ ਦੂਜੇ ਪਾਸੇ ਜਾ ਰਹੇ ਆ। ਕੁਝ ਲੋਕ ਕਹਿ ਰਹੇ ਆ ਜੀ ਉੱਥੋਂ ਲਾਲਚ ਬੜੇ ਮਿਲਦੇ ਆ, ਬੜਾ ਕੁਝ ਉਹ ਦੇ ਰਹੇ ਆ। ਕੁਝ ਨਹੀਂ ਦੇ ਰਹੇ ਭਰਾਓ। ਤੁਸੀਂ ਚੈੱਕ ਕਰ ਲਓ, ਜਿਹੜੇ ਬੰਦੇ ਸਿੱਖੀ ਨੂੰ ਛੱਡ ਕੇ ਦੂਜੇ ਪਾਸੇ ਗਏ ਆ, ਤੁਸੀਂ ਚੈੱਕ ਕਰੋ ਕਿ ਉਹ ਬਹੁਤ ਅਮੀਰ ਹੋ ਗਏ ਹੋਣ ਜਾਂ ਉਹਨਾਂ ਦੇ ਬਹੁਤ ਵੱਡੇ ਵੱਡੇ ਬੰਗਲੇ ਬਣ ਗਏ। ਕੁਝ ਨਹੀਂ ਬਣਿਆ, ਸਿਰਫ ਉਹ ਆਪਣੀ ਸੈਲਫ ਰਿਸਪੈਕਟ ਦੇ ਕਰਕੇ ਉੱਧਰ ਗਏ ਆ। ਇੱਧਰੋਂ ਦੁਰਕਾਰਿਆ ਜਾਂਦਾ। ਇਦਾਂ ਦੀਆਂ ਵੀ ਗੱਲਾਂ ਪੰਜਾਬ 'ਚ ਸਾਹਮਣੇ ਆ ਰਹੀਆਂ। ਵੈਸੇ ਤਾਂ ਆਪਾਂ ਕਹਿੰਦੇ ਆ ਕਿ ਪੰਜਾਬ ਜਿਉਂਦਾ ਗੁਰਾਂ ਦੇ ਨਾਂ ਤੇ, ਪਰ ਫੇਰ ਵੀ ਇਦਾਂ ਦੀਆਂ ਚੀਜ਼ਾਂ ਹਜੇ ਵੀ ਵਾਰ-ਵਾਰ ਵਾਪਰ ਰਹੀਆਂ, ਸਾਹਮਣੇ ਆ ਰਹੀਆਂ ਕਿ ਸੰਸਕਾਰ ਕਰਨ ਤੱਕ ਵੀ ਵਿਵਾਦ ਹੋਏ ਆ ਕਈ ਜਗ੍ਹਾ। ਸੰਸਕਾਰ ਕਰਨ ਨਹੀਂ ਦਿੱਤਾ ਜਾਂਦਾ ਕਈ ਜਗ੍ਹਾ, ਚਾਰ ਚਾਰ ਸ਼ਮਸ਼ਾਨ ਘਾਟ ਨੇ ਕਈ ਪਿੰਡਾਂ 'ਚ। ਤੇ ਗੁਰੂ ਦਾ ਨਾਮ ਲੇਵਾ ਧਰਤੀ, ਗੁਰੂ ਨਾਨਕ ਸਾਹਿਬ ਦੀ ਸਾਜੀ ਧਰਤੀ, ਗੁਰੂਆਂ ਦੇ ਨਾਂ ਤੇ ਵਸਣ ਵਾਲੀ ਧਰਤੀ, ਤੇ ਉੱਥੇ ਅਜੇ ਜਾਤ ਪਾਤ ਤੇ ਊਚ ਨੀਚ ਦਾ ਕੋਹੜ ਨਹੀਂ ਨਿਕਲਿਆ। ਤੇ ਤੁਸੀਂ ਕਿਹੜੇ ਸਿੱਖ ਹੋ ਤੇ ਕਿਹੜੀ ਸਿੱਖੀ ਨੂੰ ਤੁਸੀਂ ਮੰਨਦੇ ਹੋ? ਸਿੱਖੀ ਤਾਂ ਜਾਤ ਪਾਤ ਨੂੰ ਮੁੱਢੋਂ ਰੱਦ ਕਰਦੀ ਹੈ, ਤੇ ਤੁਸੀਂ ਅਜੇ ਵੀ ਉਹਨਾਂ ਪੁਰਾਣੀਆਂ ਰੀਤੀ ਰਿਵਾਜਾਂ 'ਚ ਤੁਰੇ ਫਿਰਦੇ ਹੋ। ਤੇ ਉਹੋ ਜਿਹੀਆਂ ਕਈ ਬੀਬੀਆਂ ਨੇ ਪੰਜਾਬ 'ਚ, ਉੱਥੇ ਭਾਂਡੇ ਪਰਾਂ ਰੱਖ ਦੀਂ, ਉਹ ਵਿਚਾਰੇ ਰੋਟੀ ਖਾ ਕੇ ਤੇ ਭਾਂਡੇ ਵੀ ਪਰਾਂ ਰਖਾ ਦਿੰਦੀਆਂ। ਚਲੋ ਅੱਗੇ ਨਾਲੋਂ ਤਾਂ ਬਹੁਤ ਫਰਕ ਆ, ਪਰ ਮੈਂ ਕਹਿਣਾ ਚਾਹੁੰਦਾ ਇਹਨਾਂ ਧਰਮ ਦੇ ਠੇਕੇਦਾਰਾਂ ਨੂੰ ਕਿ ਇਹ ਜੋ ਊਚ ਨੀਚ ਦਾ ਜ਼ਹਿਰ ਪਾ ਰਹੇ ਹੋ ਨਾ, ਤੁਹਾਡੀਆਂ ਜੜ੍ਹਾਂ 'ਚ ਬਹਿ ਜਾਊਗਾ ਇਹ। ਛੋਟੀ ਜਿਹੀ ਤੁਹਾਡੀ ਕੌਮ ਆ, ਉਹ ਵੀ ਅੱਧੀ ਜੇ ਖਿੱਲਰ ਗਈ ਨਾ, ਤੁਹਾਡੇ ਪੱਲੇ ਕੱਖ ਨਹੀਂ ਰਹਿਣਾ। ਪੰਜਾਬ 'ਚ ਤੁਹਾਡਾ ਸਿੱਖ ਸੀਐਮ ਨਹੀਂ।